Hello ਜੀ, Sat SHREE AAKAL, ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਤਿੰਨ ਕੁ ਵਜੇ ਦਾ ਟਾਈਮ ਆ ਤੇ ਆਪਾਂ ਪੀ ਰਹੇ ਸੀਗੇ ਚਾਹ। ਇਹ ਸਕੂਲੋਂ ਆ ਗਏ ਇਹ ਤੇ ਦੁਬਾਰਾ ਚਾਹ ਪੀ ਰਹੇ ਨੇ। ਇੱਕ ਵਾਰ ਪਹਿਲਾਂ ਪੀ ਲਈ, ਇੱਕ ਵਾਰ ਹੁਣ। ਹੁਣ ਕਿਉਂਕਿ ਜੀ ਤੇ ਆਪਣੇ ਆਇਆ ਸੀਗਾ ਭਾਈ ਸੌਦਿਆਂ ਵਾਲਾ, ਉਹ ਤੋਂ ਇਹਨਾਂ ਨੇ ਆਹ ਲੈ ਲਏ ਕੁਰਕੁਰੇ ਜਿਹੇ ਹੁੰਦੇ ਆ ਜਿਹੜੇ ਤਲ ਕੇ ਖਾਣ ਵਾਲੇ, ਤੇ ਇਹ ਬਣਾ ਕੇ ਦਿੱਤੇ ਨੇ। ਹੁਣ ਪੜ੍ਹਦਿਆਂ ਨੂੰ ਭੁੱਖ ਲੱਗ ਆਉਂਦੀ ਆ, ਪਹਿਲਾਂ ਚਾਹੇ ਊਂ ਫਿਰੀ ਜਾਣ, ਜਦੋਂ ਕਿਤਾਬਾਂ ਚੱਕ ਲੈਣੀਆਂ ਨੇ ਇਹਨਾਂ ਨੂੰ ਭੁੱਖ ਲੱਗ ਆਉਂਦੀ ਆ। ਕਹਿੰਦੇ ਪਹਿਲਾਂ ਬਣਾ ਕੇ ਦੇ ਫਿਰ ਪੜਾਂਗੇ। ਸਹਿਪ੍ਰੀਤ ਦਾ ਕੱਲ੍ਹ ਨੂੰ ਕੰਪਿਊਟਰ ਸਾਇੰਸ ਦਾ ਪੇਪਰ ਆ, ਉਹਨੂੰ ਪੜ੍ਹਾ ਰਹੀ ਸੀਗੀ ਮੈਂ। ਹੁਣ ਵਿੱਚ ਕਹਿੰਦਾ ਹੁਣ ਬਣਾ ਕੇ ਦੇ, ਹੁਣ ਬਣਾ ਕੇ ਦਿੱਤੇ ਤੇ ਹੁਣ ਖਾ ਰਹੇ ਨੇ, ਚਾਹ ਪੀਣਗੇ। ਇੱਧਰ ਜਸਕਰਨ ਬੈਠਾ ਮੇਰੇ ਕੋਲ।
ਹਾਂ।
ਪਹਿਲਾਂ ਖਾ ਖਾ ਕੇ ਸਤਿ ਸ਼੍ਰੀ ਅਕਾਲ ਬੁਲਾ ਕਰ ਲਗਾ, ਮੂੰਹ 'ਚ ਚਾਹ ਹੈ।
ਹੈਲੋ।
ਤੇ ਸਹਿਜ ਉਧਰ ਪਿਆ ਹੈ, ਮੋਬਾਈਲ ਦੇਖ
ਦੇਖੋ ਪੱਕਾ ਚੱਕਰ।
ਮੋਬਾਈਲ ਦੇਖ ਰਿਹਾ ਹੈ ਤੇ ਦੇਖੋ ਉਹਦੇ ਪੈਰ ਕਿਵੇਂ ਚੱਕ ਰਿਹਾ ਵਿੱਚ। ਤੇ ਲਓ ਜੀ, ਹੁਣ ਚਾਹ ਪੀ ਲਈਏ, ਫਿਰ ਇਹਨੂੰ ਪੜਾਉਣੀ ਆ ਫੇਰ ਦੁਬਾਰਾ। ਮੈਨੂੰ ਐ ਵੀ ਫਿਰ ਮੇਰੇ ਕੱਖਾਂ ਦਾ ਟਾਈਮ ਹੋ ਜਾਣਾ, ਵੀ ਥੋੜਾ ਜਿਹਾ ਜਿਹੜਾ ਪੜ੍ਹ ਹੁੰਦਾ ਪੜ੍ਹ ਲੈ। ਤੇ ਲਓ ਜੀ, ਮਿਲਦੇ ਆ ਤੁਹਾਨੂੰ ਫੇਰ। ਲਓ ਜੀ, ਆਪਾਂ ਚਾਹ ਪਾਣੀ ਪੀ ਲਿਆ, ਹੁਣ ਲੱਗੇ ਇਹਨੂੰ ਪੜਾਉਣ। ਪੇਪਰ ਯਾਦ ਕਰਾ ਦਈਏ ਇਹਦੇ। ਥੋੜਾ ਜਿਹਾ ਟਾਈਮ ਹੈਗਾ, ਫਿਰ ਪਸ਼ੂਆਂ 'ਚ ਜਾਣਾ ਪੱਠਿਆਂ ਦਾ। ਓਏ ਜਸਕਰਨ, ਜਾ ਪੁੱਤ ਪੜ੍ਹ ਲੈਂਦੇ ਇਹਨੂੰ ਜਾਂ ਖੇਲ ਲੈ ਤੂੰ ਭੱਜ।
ਉਹ ਤੂੰ ਬੋਲੇ ਨਾ ਕਰ।
ਕਰਨ ਛੱਡ ਦੇ ਸਹਿਜ ਨੂੰ, ਜਾਣ ਦੇ ਪਰੇ, ਜਾਣ ਦੇ, ਪੜ੍ਹ ਲੈ।
ਉਹ ਸਾਨੂੰ ਵੀ ਲਾਇਆ ਨਹੀਂ, ਸਾਡੀ ਛੱਤ ਦਾ ਨਹੀਂ ਗਿਆ ਘਰ। ਸਾਲਾ ਚੈਨ ਮਾਰ, ਉਹ ਗੱਡੀ ਆ ਗਈ ਓਏ।
ਲਓ ਜੀ, ਇੱਥੇ ਮੈਂ ਲੱਗੀ ਸੀਗੀ ਸਹਿਜਪ੍ਰੀਤ ਨੂੰ ਪੜ੍ਹਾਉਣ, ਪਰ ਕਿੱਥੇ ਪੜ੍ਹਦੇ ਨੇ, ਦੋਏ ਆਪਸ ਵਿੱਚ ਹੀ ਲੜੀ ਗਏ। ਮਸਾਂ ਇਹਨੂੰ ਘੂਰ ਕਰਕੇ ਮੈਂ ਪੜ੍ਹਾਇਆ। ਮੈਂ ਕਿਹਾ ਵੀ ਪੜ੍ਹ ਲੈ, ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਹੈ। ਕਹਿੰਦਾ ਨਹੀਂ, ਫਿਰ ਰਾਤ ਨੂੰ ਪੜ੍ਹੂੰਗਾ। ਮੈਂ ਰਾਤ ਨੂੰ ਰੋਟੀ ਖਾ ਕੇ ਜਦੇ ਸੌਣ ਦੀ ਕਰਨ ਲੱਗ ਜਾਂਦੇ ਹੋ, ਤਾਂ ਫਿਰ ਮੈਂ ਧੱਕੇ ਧੁੱਕੇ ਨਾਲ ਇਹਨੂੰ ਥੋੜ੍ਹਾ ਜਿਹਾ ਪੜ੍ਹਾ ਤਾ। ਅਤੇ ਇੱਥੇ ਦੋਏ ਭਾਈ ਆਪਸ ਵਿੱਚ ਹੀ ਲੜੀ ਜਾਂਦੇ ਤੀ ਅਤੇ ਜੋਤ ਵੀ ਆ ਕੇ ਬਹਿ ਗਿਆ ਇੱਥੇ। ਮੈਂ ਸਹਿਜ ਨੂੰ ਪ ਪੜ੍ਹਾ ਰਹੀ ਸੀ ਕਿਉਂਕਿ ਜੀ ਮੈਨੂੰ ਬਹੁਤ ਫਿਕਰ ਹੈ ਇਹਦੀ ਪੜ੍ਹਾਈ ਦਾ, ਸਾਰੀਆਂ ਜ਼ਿੰਮੇਵਾਰੀ ਮੇਰੇ ਸਿਰ 'ਤੇ ਹੀ ਆ। ਮੈਨੂੰ ਇੰਨਾ ਹੁੰਦਾ ਵੀ ਕਿਸੇ ਨਾ ਕਿਸੇ ਲੋਟ ਪੜ੍ਹ ਲਵੇ, ਬਹੁਤ ਘੱਟ ਧਿਆਨ ਦਿੰਦਾ ਪੜ੍ਹਾਈ ਦੇ ਵਿੱਚ ਇਹ। ਅਤੇ ਚਲੋ ਪਾਸ ਤਾਂ ਹੋ ਜਾਂਦਾ, ਦੇਖੀ ਜਾਂਦੀ ਆ ਹੁਣ ਇਸ ਵਾਰ ਕੀ ਬਣਦਾ ਨੌਵੀਂ ਤਾਂ। ਅਤੇ ਪਰ ਇਹਨੂੰ ਇੰਨਾ ਕੁ ਵੀ ਥੋੜ੍ਹਾ ਚਾਹੇ ਘੰਟਾ ਲਵਾਓ ਚਾਹੇ ਦੋ ਘੰਟੇ, ਇਹਦੇ 'ਤੇ ਇਹਦੇ ਦਿਮਾਗ 'ਚ ਪੈ ਜਾਂਦਾ। ਚਾਹੇ ਪੜ੍ਹਦਾ ਮਤਲਬ ਧਿਆਨ ਘੱਟੇ ਦਿੰਦਾ, ਪਰ ਇਹਦੇ ਦਿਮਾਗ 'ਚ ਪੈ ਜਾਂਦਾ ਜਿੰਨਾ ਕੁ ਮੈਂ ਪੜ੍ਹਾ ਦਿੰਦੀ ਹਾਂ, ਅਤੇ ਪੇਪਰ ਵਗੈਰਾ ਕਰੇ ਆਉਂਦਾ ਚਲੋ। ਪਰ ਮੈਨੂੰ ਇਹਦੇ ਪੜ੍ਹਾਈ ਦੀ ਬਹੁਤ ਟੈਨਸ਼ਨ ਆ, ਟੈਨਸ਼ਨ ਬਹੁਤ ਰਹਿੰਦੀ ਆ ਇਹ। ਅਤੇ ਫਿਰ ਮੈਂ ਇਹਨੂੰ ਸਮ ਕਹਿੰਦੀ ਹੁੰਦੀ ਹਾਂ ਵੀ ਦੇਖ ਲਾ ਵੀ ਸਾਰੇ ਇੱਕ ਤਾਂ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆ, ਵੀ ਸਾਰੇ ਕੰਮਾਂ ਦਾ ਮੈਨੂੰ ਧਿਆਨ ਰੱਖਣਾ ਪੈਂਦਾ, ਉੱਤੇ ਜੀ ਤੇਰੀ ਪੜ੍ਹਾਈ ਦਾ, ਵੀ ਤੂੰ ਕਿਉਂ ਨਹੀਂ ਆਪਣੇ ਆਪ ਪੜ੍ਹਦਾ ਹੈਗਾ। ਬਹੁਤ ਉਹ ਕਰਨਾ ਪੈਂਦਾ ਇਹਨੂੰ, ਐਨ ਪੜ੍ਹਾਉਣਾ ਪੈਂਦਾ ਕੋਲ ਬੈਠ ਕੇ। ਆਪਣੇ ਆਪ ਨਹੀਂ ਇਹਨੇ ਕਿਤਾਬ ਕਦੇ ਵੀ ਚੱਕਣੀ ਹੈਗੀ, ਬਸ ਜਿ ਜੇ ਮੈਂ ਕੋਲ ਬੈਠ ਕੇ ਪੜ੍ਹਾ ਦੂੰਗੀ ਤਾਂ ਪੜ੍ਹ ਲੂਗਾ, ਨਹੀਂ ਨਾ ਸਹੀ। ਇਹ ਕੰਮ ਆ ਸਾਡੇ ਸਹਿਜਪ੍ਰੀਤ ਦਾ। ਅਤੇ ਲਓ ਜੀ, ਆਪਾਂ ਇਹਨੂੰ ਕਰਾ ਦਈਏ ਯਾਦ। ਅਤੇ ਇਸ ਤੋਂ ਬਾਅਦ ਫਿਰ ਮੈਂ ਜਾਣਾ ਸੀਗਾ ਪਸ਼ੂਆਂ ਦੇ ਵਿੱਚ। ਕੱਖ ਤਾਂ ਸਹਿਜਪ੍ਰੀਤ ਦੇ ਪਾਪੇ ਨੇ ਪਾ ਦਿੱਤੇ, ਦੋ ਦਿਨ ਦਾ ਉਹੀ ਪਾਉਂਦਾ। ਮੈਂ ਉਹਨੂੰ ਕਹਿਤਾ ਸੀਗਾ ਵੀ ਵੀ ਮੈਨੂੰ ਇਹਦੇ ਪੇਪਰਾਂ ਤੱਕ ਵੀ ਇਹਨੂੰ ਪੜ੍ਹਾ ਦਿੰਦਿਆ ਕਰ, ਵੀ ਚਲੋ ਕੱਖ ਤੁਸੀਂ ਪਾ ਦਿਆ ਕਰੋ। ਅਤੇ ਚਲੋ ਉਹਦਾ ਪਾਪਾ ਟੋਕਾ ਕਰਕੇ ਆਪੇ ਪਾ ਦਿੰਦਾ ਹੁੰਦਾ। ਅਤੇ ਫਿਰ ਮੈਂ ਧਾਰਾਂ ਚੋਣ ਜਾਊਂਗੀ, ਅਤੇ ਧਾਰਾਂ ਦਾ ਟਾਈਮ ਵੀ ਹੋ ਜਾਣਾ, ਇੱਥੇ ਪੌਣੇ ਕੁ ਚਾਰ ਦਾ ਟਾਈਮ ਹੋ ਗਿਆ ਸੀਗਾ। ਇੱਕ ਜਦੋਂ ਇਹਨਾਂ ਨੂੰ ਪੜ੍ਹਾਉਣ ਬਹਿ ਜਾਓ, ਉਦੋਂ ਇਹਨਾਂ ਨੂੰ ਭੁੱਖ ਲੱਗ ਆਉਂਦੀ ਆ। ਕਦੇ ਪਾਣੀ ਮੰਗ ਲੈਣਗੇ, ਕਦੇ ਖਾਣ ਨੂੰ ਮੰਗ ਲੈਣਗੇ, ਕਦੇ ਚਾਹ, ਬਸ ਇੱਦਾਂ ਹੀ ਇਹਨਾਂ ਨੂੰ ਭੁੱਖ ਨਾ ਪਤਾ ਨਹੀਂ ਲੱਗੇ ਲੱਗਦੀ ਰਹਿੰਦੀ ਆ। ਤੁਸੀਂ ਵੀ ਦੱਸਿਓ ਕਿ ਤੁਹਾਡੇ ਜਵਾਕਾਂ ਨੂੰ ਵੀ ਇਸ ਤਰ੍ਹਾਂ ਭੁੱਖ ਲੱਗਦੀ ਰਹਿੰਦੀ ਆ ਕਿ ਮੇਰੇ ਹੀ ਇਹੋ ਜਿਹੇ ਨੇ? ਅਤੇ ਬਹੁਤ ਤੰਗ ਕਰਦੇ ਨੇ ਪੜ੍ਹਨ ਮੌਕੇ ਤਾਂ ਕੁਛ ਜ਼ਿਆਦਾ ਹੀ ਭੁੱਖ ਲੱਗਦੀ ਹੈ ਇਹਨਾਂ ਨੂੰ। ਅਤੇ ਮੈਂ ਕਹਿੰਦੀ ਨਹੀਂ, ਅੱਧਾ ਟਾਈਮ ਤਾਂ ਤੁਸੀਂ ਖਾਣ 'ਚ ਬਰਬਾਦ ਕਰ ਦਿੰਦੇ ਹੋ। ਅਤੇ ਲਓ ਜੀ, ਇਸ ਤੋਂ ਬਾਅਦ ਆ ਗਈ ਸੀਗੀ ਮੈਂ ਪਸ਼ੂਆਂ ਦੇ ਵਿੱਚ। ਅਤੇ ਹੁਣ ਪਸ਼ੂਆਂ ਦਾ ਇੱਕ ਦੋ ਫੂਸ ਕਰੇ ਹੋਏ ਸੀ ਗੋਹਾ, ਅਤੇ ਉਹ ਆਪਾਂ ਖਿੱਚ ਦਾਂਗੇ ਫੌੜੇ ਦੇ ਨਾਲ, ਅਤੇ ਕੱਖ ਪਾਏ ਹੋਏ ਸੀਗੇ, ਬਸ ਜੀ ਫੀਡ ਪਾ ਕੇ ਧਾਰਾਂ ਚੋ ਲਾਂਗੇ। ਅਤੇ ਹੌਲੀ ਹੌਲੀ ਕਾਫੀ ਟਾਈਮ ਲੱਗ ਜਾਂਦਾ ਧਾਰਾਂ ਚੋਣ ਨੂੰ ਵੀ, ਇੱਕ ਕਟਰੂ ਛੱਡਣੇ ਹੁੰਦੇ ਆ ਹੈ ਨਾ, ਕਟਰੂਆਂ ਕਰਕੇ ਬਾਹਲਾ ਟਾਈਮ ਲੱਗ ਜਾਂਦਾ। ਅਤੇ ਬਸ ਹੁਣ ਚਾਰ ਵਜੇ ਤੋਂ ਬਾਅਦ ਲਗਾਤਾਰ ਚੱਲੀ ਜਾਣਾ ਕੰਮ, ਅਤੇ ਜਾ ਕੇ ਸਾਢੇ ਅੱਠ ਵਜੇ ਤੱਕ ਨਿਬੜਨਾ। ਰੋਟੀ ਪਾਣੀ ਦਾ, ਭਾਂਡੇ ਭੂੰਡਿਆਂ ਦਾ ਸਾਰਾ ਸਾਢੇ ਕੁ ਅੱਠ ਵਜੇ ਤੱਕ ਵਿਹਲੀ ਹੁੰਦੀ ਹੁੰਦੀ ਹਾਂ, ਅਤੇ ਉਦੋਂ ਫੇਰ ਇਹਨੂੰ ਪੜ੍ਹਾਉਣ ਲੱਗ ਜਾਂਦੀ ਹਾਂ। ਅਤੇ ਹੁਣ ਤਾਂ ਮੇਰੇ ਤੋਂ ਰਾਤ ਨੂੰ ਐਡੀਟਿੰਗ ਵੀ ਨਹੀਂ ਹੁੰਦੀ ਹੈਗੀ। ਅੱਗੇ ਮੈਂ ਐਡੀਟਿੰਗ ਕਰ ਦਿੰਦੀ ਹੁੰਦੀ ਹਾਂ, ਅਤੇ ਹੁਣ ਪੜ੍ਹਾਉਣ ਕਰਕੇ ਹੁਣ ਨਹੀਂ ਹੁੰਦੀ ਹੈਗੀ। ਹੁਣ ਸਵੇਰ ਨੂੰ ਸਾਝਰੇ ਕਰਦੀ ਹਾਂ ਐਡੀਟਿੰਗ। ਅਤੇ ਫਿਰ ਐਂ ਆ, ਜੇ ਨਹੀਂ ਪਾਉਂਦੇ ਹੈਗੇ ਫਿਰ ਤੁਹਾਨੂੰ ਪਤਾ ਹੀ ਆ, ਵਿਊ ਤਾਂ ਆਪਣੇ ਪਹਿਲਾਂ ਹੀ ਨਹੀਂ ਆ ਰਹੇ, ਪਹਿਲਾਂ ਹੀ ਬਹੁਤ ਘਟੇ ਹੋਏ ਨੇ, ਅਤੇ ਉਹਦੇ ਕਰਕੇ ਫਿਰ ਰੋਜ਼ ਦੀ ਰੋਜ਼ ਡੇਲੀ ਵੀਡੀਓ ਪਾਉਣੀ ਪੈਂਦੀ।
ਲਓ ਜੀ, ਆਪਾਂ ਨੇ ਲਿਆਂਦੀ ਕੁੰਡੀ।
ਬਹੁਤ ਜਲਦੀ ਲੈ ਕੇ ਆਉਣ
ਘੜੇ ਵੀ ਛੋਟੇ ਬੜੇ ਘੜੇ
ਕਿਹੋ ਜਿਹੇ ਬਹੁਤ ਜਲਦੀ ਲੈ ਕੇ ਆਉਣੀ ਵਾਲੀ ਸੀਗੀ, ਲਿਆਂਦੀ ਹੁਣ ਆਪਾਂ ਨੇ।
ਐਸੇ ਵੀ ਹੁੰਦੇ ਆ ਘੜੇ।
ਹਾਂ,
ਇਹ ਛੋਟੀਆਂ ਏਡੀਆਂ ਗੜ ਵੀ ਹੁੰਦੀਆਂ।
ਉੱਪਰ ਪਿਆ ਸੀ ਸਿਲੰਡਰ, ਮੈਂ ਪੁੱਛਿਆ ਸੀ ਇਹਨੂੰ।
ਕਾਫੀ ਟਾਈਮ ਹੋ ਗਿਆ।
ਕਹਿੰਦੀ ਲੂਣ ਮਿਰਚ ਵਾਲੀ ਤਾਂ ਹੈਗੀ, ਦੂਈ ਨਹੀਂ ਹੈਗੀ। ਮੈਂ ਕਿਹਾ ਹੁਣ ਇਹੀ ਲੈ ਆ।
ਲੂਣ ਮਿਰਚ ਵਾਲੀ।
ਉਹ ਚਟਨੀ ਚੁਟਨੀ ਕੁੱਟੀ ਜਾਊ ਹੁਣ।
ਹੋਰ ਕਿਹੜੀ ਲੈਣੀ? ਹੋਰ ਕਿਹੜੀ ਹੁੰਦੀ ਹੈ?
ਪੱਥਰ ਵਾਲੀ
ਨਹੀਂ ਨਹੀਂ, ਉਹ ਦੂਸਰੀ ਕਹਿੰਦੀ ਹੋਣੀ ਆ ਜਿਹੜੀ ਉਹ ਕੁੱਤਿਆਂ ਨੂੰ ਪਾਣੀ ਰੱਖਦੇ ਹੁੰਦੇ ਆ ਜਾਂ ਉਹ ਕਬੂਤਰ ਹੈ।
ਉਹ ਵੀ ਹੈਗੀ ਆ।
ਉਹ ਨਹੀਂ, ਇਹ ਹੁੰਦੀ ਉਹ ਜੋ ਇਹਨਾਂ ਦੇ ਹੈ ਨਹੀਂ ਬਿਨਾਂ ਹਲਕੀ ਹੁੰਦੀ ਆ ਉਹ।
ਉਹ ਹਲਕੀ ਹੁੰਦੀ। ਡੰਡਾ ਇੰਨਾ ਭਾਰਾ ਹੀ ਕੋਈ ਨਹੀਂ ਇਹਨੂੰ ਚੱਕ ਸਕਦਾ। ਜੇ ਚ ਦਮ ਆ ਜਾ ਸਾਡੇ ਘਰ ਡੰਡਾ ਚੱਕ ਕੇ ਦਿਖਾਓ।
ਬਸ ਬਸ, ਚੱਕ ਲੈਣਾ ਅਗਲੇ ਦਿਨ, ਕੀ ਕਰੇਗਾ?
ਲੱਖ ਰੁਪਇਆ ਉਹਨੂੰ ਇਨਾਮ ਦਵਾਂਗੇ ਅਸੀਂ, ਕੋਈ ਵੀ ਸਾਨੂੰ ਝੂਠ ਨਹੀਂ ਬੋਲਦਾ।
ਹਾਂ, ਮੈਨੂੰ ਇਹ ਦੇ ਦੇ ਲੱਖ ਨਾ, ਮੈਂ ਬਹਿ ਜੂੰਗੀ। ਚੱਲ ਪਰ
ਮੈਂ ਤੋਰੀ ਦਾ ਬੀ ਬੀਜਣ ਵਾਸਤੇ ਕੀਤੇ ਨੇ।
ਕਿਹੜੇ ਬੀਜ ਤੇ ਤੋਰੀਆਂ ਤੇ
ਹੋਰ ਬੀਜ ਜਾਣੇ ਆ, ਹੋਰ ਬੀਜ ਜਾਣੇ।
ਹੈ ਬੀਜੀ ਹੁੰਦੇ ਨੇ ਤੋਰੀਆਂ ਤਾਂ ਆਪ ਬਥੇਰੀਆਂ ਉੱਗ ਆਉਂਦੀਆਂ ਨੇ, ਜਿਹੜਾ ਬੀਜਣ ਦੀ ਲੋੜ ਵੀ ਨਹੀਂ ਪੈਂਦੀ, ਗਿਰ ਕੇ ਆਪੇ ਬੀਜ ਜਾਣ। ਕਾਲੀਆਂ ਤੋਰੀਆਂ ਹੋਣੀਆਂ ਨੇ ਹਨਾ। ਇੱਕ ਜਿਹੜੀਆਂ ਪਹਿਲਾਂ ਲੱਗਦੀਆਂ ਹੁੰਦੀਆਂ ਨੇ ਵਿਸਾਖ ਜਿਹਦੇ ਵਿੱਚ, ਉਹ ਤੋਰੀ ਹੁਣ ਬੀਜ ਹੋ ਜਾਣੀ ਆ।
ਕਹਿੰਦੇ ਮੰਮੀ ਉਨੱਤੀ ਮਾਰਚ ਤੋਂ ਹੜ੍ਹ ਆਉਣਾ ਹੈ।
ਆਹੋ, ਇੱਕ ਕਹੀ ਜਾਂਦੇ ਦੁਨੀਆ ਖਤਮ ਹੋ ਜਾਣੀ, ਉਹਨੂੰ ਮਰੀ ਜਾਂਦੇ ਨੇ ਹਰੇਕ ਸਾਲ ਇਹ ਕਹਿੰਦੇ ਹੁੰਦੇ ਨੇ।
ਕਹਿੰਦੇ ਵੀ ਦੋ ਹਜ਼ਾਰ ਪੱਚੀ ਚ ਰਹੂਗਾ।
ਹੂੰ ਅੱਗੇ ਦੋ ਹਜ਼ਾਰ ਬਾਰਾਂ ਚ ਨਹੀਂ ਕਹਿੰਦੇ ਸੀ
ਹੜ੍ਹ ਤਾਂ ਆਉਣਗੇ।
ਹੈ ਸਹਿਜ। ਉਰੇ ਤੈਨੂੰ ਇੱਕ ਗੱਲ ਦੱਸਾਂ ਭਾਈ,
ਕਹਿੰਦਾ ਫਿਰ ਬਿਮਾਰੀ ਆਉਣੀ ਹੈ, ਜਦੋਂ ਪਾਣੀ ਆਊਗਾ ਨਾ ਫਿਰ ਬਿਮਾਰੀ।
ਤੇ ਹੈ ਦੋ ਹਜ਼ਾਰ ਅਠਾਰਾਂ ਚ, ਪਤਾ ਨਹੀਂ ਅਠਾਰਾਂ ਚ ਵਿਆਹ ਕਰਿਆ ਕਿ ਉੱਨੀ ਚ ਮਾਸੀ ਦਾ ਵਿਆਹ ਕਦ ਕਰਿਆ ਸੁਖਵਿੰਦਰ ਦਾ?
ਕਿਹਦੇ? ਹੂੰ।
ਪਤਾ ਨੀ ਹੁਣ ਹਨਾ ਇੱਥੇ ਕੁ ਕਰਿਆ। ਮੈਨੂੰ ਕਹਿੰਦੀ ਮੈਂ ਜਦ ਅਸੀਂ ਵਿਆਹ ਨੂੰ ਮੁੰਡਾ ਲੱਭਦੇ ਫਿਰਦੇ ਤੇ ਪਤਾ ਕੀ ਕਹਿੰਦੀ ਮੈਨੂੰ, ਕਹਿੰਦੀ ਛੱਡ ਪਰੇ। ਲਓ ਜੀ, ਆਪਾਂ ਨੇ ਧਾਰਾਂ ਵਗੈਰਾ ਚੋਤੀਆਂ ਤੇ ਹੁਣ ਚੱਲੇ ਆ ਉੱਥੋਂ ਪੱਠੇ ਚੱਕਣ। ਦੋ ਤਿੰਨ ਭਰੀਆਂ ਵੱਢੀਆਂ ਹੋਈਆਂ ਨੇ, ਜਮੀ ਤਾਂ ਉੱਧਰੋਂ ਵੱਢ ਲੈਂਦੇ ਹੁੰਦੇ ਆ, ਫਿਰ ਇੱਧਰੋਂ ਗਿੰਨੀ ਘਾਹ ਵੱਢਦੇ ਹੁੰਦੇ ਆ, ਉਹ ਚੱਕ ਲੈ ਕੇ ਆਉਂਦੇ ਆ। ਆਹ ਦੇਖੋ, ਆਪਣਾ ਧਨੀਆ ਪੱਕ ਗਿਆ, ਬੀ ਪੈ ਗਿਆ ਧਨੀਆ ਨੂੰ, ਪੱਕ ਗਿਆ ਹੁਣ ਸਾਰਾ। ਡੰਡੇ ਜਿਹੇ ਹੀ ਨੇ ਇਹਦੇ ਵਿੱਚ, ਮਾੜਾ ਮੋਟਾ ਤੋੜ ਕੇ ਚੱਲ ਸਾਰ ਲੈਂਦੇ ਹੁੰਦੇ ਆ। ਦੇਖਦੇ ਲੈ ਕੇ ਜਾਂਦੇ, ਚਟਨੀ ਕੁੱਟਦੇ ਆ, ਨਵੀਂ ਕੁੰਡੀ ਦੀ ਸ਼ੁਰੂਆਤ ਕਰਦੇ ਹਾਂ ਅੱਜ। ਕਣਕਾਂ ਨਿਸਰੀਆਂ ਖੜੀਆਂ ਨੇ, ਦੇਖੋ ਕਿੰਨਾ ਫੁੱਟਦਾ ਗਿੰਨੀ ਘਾਹ ਹੁਣ ਆਪਣਾ। ਮੱਖਣ ਮਲਾਈ ਵਿੱਚੇ ਬਰਸੀਮ, ਜਿਉਂ ਜਿਉਂ ਧੁੱਪਾਂ ਲੱਗਦੀਆਂ ਉਵੇਂ ਵੱਧ ਫੁੱਟਦਾ। ਸਵੇਰੇ ਜਿਹੜੇ ਹਿਸਾਬ ਨਾਲ ਮੌਸਮ ਸੀਗਾ, ਮੀਂਹ ਵੀ ਆ ਗਿਆ ਸੀਗਾ, ਲੱਗਦਾ ਨਹੀਂ ਸੀਗਾ ਵੀ ਧੁੱਪਾਂ ਨਿਕਲ ਆਊਗੀ ਅੱਜ, ਪਰ ਨਿਕਲ ਆਈ। ਸਵੇਰੇ ਮੀਂਹ ਪਿਆ ਆਪਣੇ ਪਿਆ, ਸ਼ਰਾਟਾ ਜਿਹਾ ਪੈ ਗਿਆ ਸੀਗਾ, ਪਰ ਫਿਰ ਨਿੱਖਰ ਗਿਆ, ਧੁੱਪਾਂ ਨਿਕਲ ਆਈ।
ਪਹੁੰਚ ਗਏ ਜੀ ਆਪਾਂ ਭਰੀਆਂ ਦੇ ਕੋਲ, ਚੁਕਾ ਦਈਏ ਦੋ ਭਰੀਆਂ। ਆ ਖੁੰਝਾ ਜਿਹਾ ਵੜਤਾ ਸਾਰਾ ਹੀ ਹੈ, ਢੇਰੀਆਂ ਲਾਤੀਆਂ। ਚਲੋ ਪਾ ਦੀ ਪੱਲੀਆਂ ਦੇ ਵਿੱਚ। ਲਓ ਜੀ, ਲਓ ਜੀ, ਭਰੀਆਂ ਆਪਾਂ ਨੇ ਚੁਕਾਤੀਆਂ। ਹੋ ਗਿਆ ਬਿੱਲ ਆ ਇੱਥੇ, ਉਹ ਰਹਿ ਗਈ ਥੋੜੀ ਜਿਹੀ ਵਾਧੂ ਆ, ਸਵੇਰੇ ਵਾਲੇ ਪੱਠਿਆਂ ਦੇ ਵਿੱਚ ਚੱਕ ਲਾਂਗੇ। ਜ਼ਿਆਦਾ ਵੱਢਿਆ ਗਿਆ ਸੀਗਾ ਉਹ, ਫਿਰ ਹੁਣ ਛੋਟੇ ਜਿਹੇ ਨੂੰ ਗੇੜਾ ਲੱਗਣਾ ਸੀਗਾ, ਹੁਣ ਇੱਥੇ ਛੱਡਤਾ। ਤੇ ਉੱਧਰ ਦੇਖੋ ਜਸਕਰਨ ਭੱਜਿਆ ਆਉਂਦਾ, ਉਹਨੂੰ ਪਤਾ ਲੱਗ ਗਿਆ ਮੰਮੀ ਉੱਥੇ ਆ। ਪਹਿਲਾਂ ਪਤਾ ਨਹੀਂ ਕਿੱਥੇ ਸੀਗਾ ਇਹ, ਹੁਣ ਆ ਰਿਹਾ। ਕੀ ਗੱਲ ਹੈ? ਹਾਂ ਹਾਂ ਮੰਮਾ
ਸਾਡਾ ਚਾਲੀ ਕਿਲੋ ਨੌ ਸੌ ਗ੍ਰਾਮ।
ਜੋਖ ਕੇ ਆਇਆ? ਕਿੱਥੇ? ਤੂੰ ਕਿਹਦੇ ਨਾਲ ਗਿਆ ਤਾ?
ਉਹਨੇ ਉੱਥੇ ਭਾਂਬਰ
ਹੁਣ ਗਿਆ? ਅੱਛਾ,
ਜੋਟਾ
ਚੱਕ ਲਿਆ ਆਪਾਂ ਨੇ। ਤੇ
ਇੱਕ ਕਿਲੋ ਦਾ ਕਹਿੰਦੇ ਘਟਾ ਦਾਂਗੇ, ਇੱਕ ਕਿਲੋ ਦਾ
ਕੌਣ ਕਹਿੰਦੇ?
ਕਹਿੰਦੇ ਆ, ਕਹਿੰਦੇ ਇੱਕ ਕਿਲੋ ਚੱਲ ਘਟਾ ਦਾਂਗੇ।
ਮੱਛਰ ਜਿਹਾ ਪੈਂਦਾ ਸਿਰ 'ਚ।
ਮੈਂ
ਤੇ ਜਸਕਰਨ ਦੀ ਗੱਲ ਦੱਸਾਂ, ਜਸਕਰਨ ਹੋਰੇ ਹਾਸੇ ਵਾਲੀ ਗੱਲ ਦੱਸੀ ਇਹਨੇ ਮੈਨੂੰ। ਇਹ ਗਏ ਸੀਗੇ ਚੱਲ ਨਹੀਂ, ਇਹ ਤੇ ਇਹ ਤੇ ਜੋਤ ਗਏ ਸੀਗੇ ਸਾਈਕਲ ਨੂੰ ਪੈਂਚਰ ਲਵਾਉਣ, ਤੇ ਉੱਥੇ ਡੀਕੀ ਗਏ ਪੈਂਚਰ ਵਾਲੇ ਨੂੰ, ਜਦ ਆਇਆ ਨਹੀਂ ਆਇਆ ਨਹੀਂ ਹਨਾ।
ਨਾ ਉਹ ਹੈ ਨਾ, ਰਹਿਣ ਦੇ।
ਜੇ ਫਿਰ ਇਹਨਾਂ ਕੋਲ ਜਿਹੜੇ ਪੈਸੇ ਸੀਗੇ।
ਨਹੀਂ, ਪਹਿਲਾਂ ਸਾਡੇ ਕੋਲ ਗਿਆ ਸੀ, ਸਾਡੇ ਕੋਲੋਂ ਗਿਆ ਪਹਿਲਾਂ ਘਰੇ ਰੋਟੀ ਖਾਣ।
ਅੱਛਾ, ਰੋਟੀ ਖਾਣ ਗਿਆ ਹੋਇਆ ਸੀ।
ਸਾਨੂੰ ਕੀ ਪਤਾ ਸੀ ਗਿਆ।
ਅੱਛਾ, ਰੋਟੀ ਖਾਣ ਚਲੇ ਗਿਆ ਤੇ ਉੱਥੇ ਬੈਠੇ ਰਹੇ, ਉਹਨੂੰ ਡੀਕੀ ਗਏ ਡੀਕੀ ਗਏ, ਉਹ ਆਇਆ ਨੀਗਾ ਪੈਂਚਰ ਵਾਲਾ। ਫਿਰ ਇਹਨਾਂ ਨੇ ਪੈਸੇ ਲਏ ਖਰਚ, ਤੇ ਪੈਸੇ ਖਰਚੇ ਹੋਏ, ਤੇ ਫਿਰ ਉਹ ਇਹਨਾਂ ਦੇ ਮਗਰ ਸਕੂਟਰੀ ਭਜਾ ਕੇ ਆ ਗਿਆ, ਤੇ ਇਹਨਾਂ ਨੂੰ ਕਹਿੰਦਾ ਆ ਜਾਓ ਹੁਣ ਪੈਂਚਰ ਲਾ ਦਿੰਦਾ। ਫਿਰ ਇਹ ਕਹਿੰਦੇ ਕਹਿੰਦੇ ਹੁਣ ਤਾਂ ਅਸੀਂ ਕਹਿੰਦੇ ਪੈਸੇ ਖਰਚ ਤੇ। ਬੜਾ ਹਾਸਾ ਨਿਕਲਿਆ ਮੇਰਾ, ਤੇ ਅਸੀਂ ਬੜਾ ਹੱਸੇ ਜਦ ਇਹਨਾਂ ਨੇ ਸਾਨੂੰ ਆ ਕੇ ਦੱਸਿਆ, ਕਹਿੰਦੇ ਭਾਈ ਸਾਡੇ ਮਗਰ ਫਿਰ ਸਕੂਟਰੀ ਚੱਕੀ ਆਵੇ। ਤੇ ਲਓ ਜੀ, ਆਪਣਾ ਦੋਧੀ ਆ ਚੁੱਕਿਆ, ਦੁੱਧ ਪਾ ਦਈਏ, ਫਿਰ ਉਸ ਤੋਂ ਬਾਅਦ ਗੋਹਾ ਸੁੰਬਰਾਂਗੇ, ਝਾੜੂ ਲਾਵਾਂਗੇ। ਦਾਤਰਾ ਲਿਆ ਅੰਦਰ ਨੂੰ ਇਹ। ਲਓ ਜੀ, ਇੱਥੇ ਆਪਣੀ ਚਟਨੀ ਬਣ ਕੇ ਹੋ ਗਈ ਤਿਆਰ, ਸਾਰੀ ਕੁੱਟ ਲਈ ਮੈਂ, ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ। ਨਵੀਂ ਕੁੰਡੀ 'ਚ ਕੁੱਟੀ ਆਪਾਂ ਨੇ। ਕੁੰਡੀ ਤਾਂ ਆਪਣੇ ਪੱਥਰ ਵਾਲੀ ਵੀ ਹੈਗੀ ਉੱਧਰੋਂ, ਬੀਬੀ ਕੇ ਉੱਧਰੋਂ ਲੈ ਕੇ ਆਉਂਦੇ ਹੁੰਦੇ, ਪਰ ਹਨਾ ਮੇਰਾ ਜੀ ਸੀਗਾ ਵੀ ਆਹ ਮਿੱਟੀ ਵਾਲੀ ਕੁੰਡੀ ਲੈ ਕੇ ਆਉਣੀ ਆ, ਕਿਉਂਕਿ ਜੀ ਇਹਦੇ ਵਿੱਚ ਨਾ ਚਟਨੀ ਕੁੱਟੀ ਹੋਈ ਮੈਨੂੰ ਵੱਧ ਸਵਾਦ ਲੱਗਦੀ ਆ। ਇਹਦੇ ਵਿੱਚ ਮਿੱਟੀ ਦੀ ਖੁਸ਼ਬੂ ਆਉਂਦੀ ਰਹਿੰਦੀ ਆ। ਹੁਣ ਇੰਨੀ ਸੋਹਣੀ ਇਹਦੇ ਵਿੱਚ ਖੁਸ਼ਬੂ ਆਉਂਦੀ ਹੈ ਨਾ, ਬਹੁਤ ਵਧੀਆ, ਮੈਨੂੰ ਵਧੀਆ ਲੱਗਦੀ ਮਿੱਟੀ ਦੀ ਖੁਸ਼ਬੂ। ਤੇ ਤਾਂ ਕਰਕੇ ਫਿਰ ਮੈਂ ਅੱਜ ਇਹ ਮੰਗਾਈ ਆ। ਸਾਹਿਬਪ੍ਰੀਤ ਤੋਂ ਕਿਹਾ ਤਾਂ ਮੈਂ ਕੱਦਾ ਹੋਇਆ ਸੀਗਾ ਉਹਨਾਂ ਨੂੰ, ਤੇ ਲੈ ਕੇ ਅੱਜ ਆਂਦੀ ਆ।
ਤੇ ਮੈਂ ਕਿਹਾ ਚਲੋ ਅੱਜ ਚਟਨੀ ਇਹ 'ਚ ਕੁੱਟ ਕੇ ਖਾਂਦੇ ਹਾਂ, ਤਾਂ ਹੀ ਫਿਰ ਇਹ 'ਚ ਕੁੱਟੀ। ਪਰ ਇਹਦੇ ਬਹੁਤ ਧਿਆਨ ਨਾਲ ਕੁੱਟਣੀ ਪੈਂਦੀ ਆ ਬਹੁਤ। ਜਦ ਮੈਂ ਨਾ ਉੱਥੇ ਆਪਣੇ ਪਿੰਡ, ਪੇਕੇ ਪਿੰਡ ਬਹੁਤ ਇਹੋ ਜਿਹੀਆਂ ਭੰਨੀਆਂ ਨੇ। ਜਦ ਆਪਾਂ ਸੋਟਾ ਮਾਰਦੇ ਹਾਂ ਨਾ, ਕਈ ਵਾਰ ਟੁੱਟ ਜਾਂਦੀ ਹੈ, ਤਿੜਕ ਜਾਂਦੀ ਹੈ। ਇਹ ਬਹੁਤ ਧਿਆਨ ਨਾਲ ਵਰਤਣੀ ਪੈਂਦੀ ਹੈ ਵੀ ਕੁੰਡੀ ਯਾਰ ਤੌੜੀ ਬਹੁਤ ਭੰਨੀਆਂ ਨੇ ਮੈਂ ਉੱਥੇ। ਉੱਥੇ ਸਾਡੇ ਇਹ ਇਹੋ ਜਿਹੀ ਵਰਤਦੇ ਹੁੰਦੇ ਸੀਗੇ ਚਟਨੀ ਨੂੰ, ਜਦ ਕਿਹੜਾ ਆਪਣੇ ਗ੍ਰੈਂਡਰ ਵਗੈਰਾ ਹੁੰਦੇ ਸੀ, ਹੁਣ ਚੱਲ ਪਏ ਗ੍ਰੈਂਡਰ, ਅਤੇ ਉਦੋਂ ਤਾਂ ਇਹੋ ਜਿਹੀਆਂ 'ਚ ਕੁੱਟਦੇ ਹੁੰਦੇ ਸੀਗੇ ਚਟਨੀ ਵਗੈਰਾ, ਮਸਾਲਾ ਸਾਰਾ ਹੀ ਤਿਆਰ ਕਰਦੇ ਹੁੰਦੇ ਸੀਗੇ। ਅਤੇ ਬਹੁਤ ਜ਼ਿਆਦਾ ਭੰਨੀਆਂ ਨੇ ਮੈਂ ਤਾਂ, ਫਿਰ ਜਦੋਂ ਮੁਕਾਉਣੀ ਪੈਂਦੀ ਸੀਗੀ। ਅਤੇ ਸੀਮਟ ਦਾ ਇਹ ਹੋ ਜਾਂਦਾ ਵੀ ਹੈ ਨਾ, ਚਲੋ ਟੁੱਟਦੀ ਨਹੀਂ ਗੀ, ਕਾਫੀ ਟਾਈਮ ਕੱਢ ਜਾਂਦੀ, ਉਹ ਕੱਢੀ ਹੋ ਜਾਂਦੀ, ਉਹ ਤਾਂ ਕਿੰਨੇ ਸਦੀਆਂ ਪੁਰਾਣੀਆਂ ਚੱਲੀ ਜਾਂਦੀਆਂ ਨੇ, ਉਹ ਕਿਹੜਾ ਟੁੱਟਦੀਆਂ ਨੇ। ਮੈਨੂੰ ਲੱਗਦਾ ਸਾਡੇ ਹੋਊਗੀ ਹਾਲੇ ਉੱਥੇ ਪੇਕੇ ਪਿੰਡ ਵੀ ਸੀਮੈਂਟ ਵਾਲੀ, ਬਹੁਤ ਚਿਰ ਦੀ ਆ, ਜਦ ਅਸੀਂ ਛੋਟੇ ਛੋਟੇ ਹੁੰਦੇ ਸੀ ਉਹ ਤੋਂ ਪਹਿਲਾਂ ਦੀ ਆ ਕਿਤੇ। ਪਰ ਇਹਨਾਂ ਨੂੰ ਸੰਭਾਲ ਕੇ ਵਰਤਣਾ ਪੈਂਦਾ ਮਿੱਟੀ ਵਾਲੀਆਂ ਨੂੰ। ਲਓ ਜੀ, ਮੈਂ ਇਹਨਾਂ ਨੂੰ ਕੱਢਦਾ ਬਾਹਰ, ਅਤੇ ਗੁਰਦੁਆਰਾ ਸਾਹਿਬ ਬਾਬਾ ਜੀ ਵੀ ਲੱਗ ਗਏ, ਅਤੇ ਹਾਲੇ ਮੈਂ ਪਾਣੀ ਪਿਲਾ ਕੇ ਨਹੀਂ ਆਈ ਹੈਗੀ, ਕਿਉਂਕਿ ਜੀ ਪਸ਼ੂ ਵਾਲੇ ਕੱਖ ਆਉਂਦੇ ਸੀਗੇ। ਮੈਂ ਚੱਲ ਠਹਿਰ ਕੇ ਜਾਂਦੀ ਹਾਂ, ਜਾਨੂੰ ਆਹ ਕੰਮ ਨਿਬੇੜ ਜਾਂ। ਅਤੇ ਇਹ ਚਟਨੀ ਨੂੰ ਰੱਖ ਦਈਏ, ਇੱਕ ਮੇਰਾ ਘਿਓ ਰਿੜਕਣੇ ਵਾਲਾ ਉਹ ਰਿੜਕਦਾ, ਅਤੇ ਆਟਾ ਗੁੰਨ ਕੇ ਰੱਖ ਜਾਂਗੇ, ਬਾਕੀ ਕੰਮ ਫਿਰ ਕਰਾਂਗੇ, ਫਿਰ ਆਪਾਂ ਪਸ਼ੂਆਂ ਕੋਲ ਜਾਵਾਂਗੇ। ਹੁਣ ਮੈਂ ਇਹਨਾਂ ਨੂੰ ਕੱਢਦਾ ਹਨਾ, ਚਟਨੀ ਨੂੰ ਅੰਦਰੇ ਲੈ ਕੇ ਜਾਂਦੀ ਹਾਂ, ਉੱਥੇ ਕੌਲੀ 'ਚੋਂ ਕੱਢ ਕੇ ਨਾ ਇਹਨੂੰ ਅੰਦਰੇ ਧੋ ਕੇ ਮਿੱਟੀ ਮਾਰ ਦੂੰਗੀ। ਇੱਥੇ ਆਪਾਂ ਨੇ ਮਲਾਈ ਰਿੜਕ ਲਈ ਅਤੇ ਇਹਨੂੰ ਕੜਾਹੀ ਦੇ ਵਿੱਚ ਕੱਢ ਦਾਂਗੇ, ਘਿਓ ਬਣਾ ਲਾਂਗੇ, ਅਤੇ ਜਿੰਨੀ ਕੁ ਖਾਣੀ ਹੋਊ ਉਨੀ ਕੁ ਰੱਖ ਲੈਂਦੇ ਹਾਂ।
ਜਿਹੜੀ ਹੈ ਉਹ ਨਹੀਂ ਬਣੀ ਹੈ ਤੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੰਜ ਤਰੀਕ ਦਾ ਜੋ ਕੱਲ੍ਹ ਐਲਾਨ ਸੀ, ਚੰਡੀਗੜ੍ਹ ਦੇ ਵਿੱਚ ਧਰਨਾ ਲਾਉਣ ਦਾ, ਮੋਰਚਾ ਲਾਉਣ ਦਾ, ਉਸ ਦੇ ਵਿਸ਼ੇਸ਼ ਪਲਾਨ ਕਿਸਾਨ ਦਿੱਲੀ ਦੇ ਵਿੱਚ ਥੋੜਾ ਬਾਅਦ ਪ੍ਰੋਗਰਾਮ ਤੁਹਾਡਾ ਮੁਤਾਲਬਾ
ਐ ਹਰੀ ਚਟਨੀ ਪੁਦੀਨੇ ਚਟਨੀ ਨਾਲ ਵਧੀਆ ਲੱਗਦੀ ਆ ਮਲਾਈ ਮੱਖਣੀ, ਖਾ ਲੈਂਦੇ ਨੇ ਬੱਚੇ ਸਾਰੇ,
ਡੇਲੀ ਪੋਸਟ ਪੰਜਾਬ, ਹਰਿਆਣਾ ਤੇ
ਬਹੁਤ ਵਧੀਆ ਲੱਗਦੀ ਪੁਦੀਨੇ ਚਟਨੀ ਨਾਲ।
ਚੱਕ ਲਾ ਕਿੰਨੇ ਲੋਕਾਂ ਨੂੰ ਆਪਣਾ ਲਾਈਫ ਪਾਰਟਨਰ ਮਿਲਿਆ ਹੈ ਪੰਜਾਬੀ ਸ਼ਾਦੀ ਡਾਟ ਕਾਮ ਤੇ।
ਫਿਰ ਨਾਲ ਦੀ ਨਾਲ ਘਿਓ ਬਣਾ ਦੂੰਗੀ ਥੋੜ੍ਹੀ ਜਿਹੀ ਰੱਖ ਕੇ।
ਇਹ ਹੈਗਾ ਪੰਜਾਬੀਆਂ ਦਾ ਨੰਬਰ ਵਨ ਮੈਚ ਮੇਕਿੰਗ ਐਪ ਹੈ। ਤੁਸੀਂ ਹੁਣੇ ਰਜਿਸਟਰ ਕਰੋ, ਹੁਣੇ ਦੇਖੋ।
ਹਾਲੇ ਤਾਂ ਫਿਰ ਮੈਂ ਹੁਣ ਤਾਂ ਪਸ਼ੂਆਂ 'ਚ ਜਾਊਂਗੀ, ਪਸ਼ੂਆਂ ਦਾ ਕੰਮ ਨਿਬੇੜ ਕੇ ਆਉਂਦੀ ਹਾਂ। ਇਹਨੂੰ ਇੱਦਾਂ ਹੀ ਢੱਕ ਕੇ ਰੱਖ ਦਿੰਦੀ ਹਾਂ, ਕੱਢ ਕੇ ਕੜਾਹੀ ਦੇ ਵਿੱਚ ਆ ਕੇ ਲਾ ਦੂੰਗੀ, ਨਾਲੇ ਰੋਟੀ ਲਾ ਲੂੰਗੀ, ਨਾਲੇ ਬਣਾ ਲਾਂਗੇ ਆਪਾਂ ਘਿਓ।
आज के शो में हम जानेंगे तरह से एनल कैंसर के बारे में। तो अगर आप भी एनल कैंसर से जुड़ा कोई सवाल पूछना चाहते हैं तो आप इन नंबर पे कॉल कीजिए, डॉक्टर साहब, एनल कैंसर में सिम्टम्स क्या होते हैं?
ਕਾਫੀ ਇਕੱਠੀ ਹੋ ਗਈ ਸੀ ਮਲਾਈ,
लैट्रिन करने के बाद या उससे पहले लाल या काले रंग का ब्लड आना या फिर पेट बढ़ना, लगातार वेट लॉस होना, आपका वजन अगर लगातार घट रहा है और स्कूल आप जा रहे हो, जब आप लैट्रिन करने जा रहे हो तो आपको आ, कभी ब्लडी स्टूल्स आ रहे हैं, कभी डायरिया हो रहा है, कभी कॉन्स्टिपेशन हो रहा है, या फिर ब्लड आ रहा है, इसके चांसेस हैं कि ये रेक्टल कैंसर या एनल कैंसर की शुरुआत हो।
ਘੋਲ ਜਿਹੀ ਹੋਈ ਜਾਂਦੀ ਸੀ ਕਈ ਦਿਨ ਦੀ। ਫਿਰ ਹੁਣ ਰਿੜਕੇ ਦਿੱਤੀ ਮੈਂ, ਖਾਸੀ ਇਕੱਠੀ ਹੋ ਗਈ ਵੀ ਹੋਰ ਵੀ ਹੋਣੀ ਆ ਵੀ ਸੱਜਰੀ, ਫਿਰ ਬੇਹੀ ਫਿਰ ਵਧੀਆ ਨਹੀਂ ਲੱਗਦੀ ਹੈਗੀ।
एनल कैंसर पाइल्स से किस तरह से डिफरेंट हो सकता है? अगर उसको और रेक्टल कैंसर या एनल कैंसर तो ऑलमोस्ट सिमिलर सिमिलर है।
ਇਹ ਲੱਸੀ ਵਗੈਰਾ ਦੇ ਫਿਰ ਇਹਦਾ ਪਨੀਰ ਬਣਾ ਲੈਂਦੇ ਹੁੰਦੇ ਆ, ਜਿਹੜੀ ਇਹ 'ਚੋਂ ਲੱਸੀ ਨਿਕਲੂਗੀ।
तो जनरली अगर पाइल्स का अगर आप ट्रीटमेंट करा रहे हैं और इम्प्रूवमेंट नहीं आ रहा, तो जरूरी है एक बार एम आर आई करके जरूर आए, या सी टी स्कैन लिवर एब्डोमेन जरूर कराएं, ताकि पता चल जाए कि कहीं ऐसा तो नहीं कि वहां पर कोई कैंसर की कोई गांठ बन गई है, या फिर बार बार अगर आपको दिख रहा है कि हो रहा है या दर्द हो रहा है बार बार, वो इम्प्रूव नहीं करता दवाई लेने के बावजूद, हो सकता है कि कैंसर।
ਜੇ ਬਾਹਲੀ ਬੇਹੀ ਹੋ ਜਾਵੇ ਫਿਰ ਪਨੀਰ ਵੀ ਨਹੀਂ ਵਧੀਆ ਲੱਗਦਾ ਹੈਗਾ, ਸਮੈਲ ਜਿਹੀ ਆਉਣ ਲੱਗ ਜਾਂਦੀ ਉਹ 'ਚੋਂ। ਲਓ ਜੀ, ਆਪਾਂ ਨੇ ਇਹਦੇ ਵਿੱਚ ਕੱਢ ਲੈਣੀ ਆ ਹੁਣ, ਬਸ ਗਰਮ ਧਰ ਦੂੰਗੀ ਮੈਂ। ਬਾਕੀ ਫਿਰ ਹੁਣ ਮੈਂ ਹੋਰ ਕੰਮ ਕਰਨੇ ਨੇ, ਹਨੇਰਾ ਹੋ ਜਾਣਾ। ਕੱਲ੍ਹ ਦੀ ਵੀਡੀਓ 'ਚ ਦਿਖਾ ਦੂੰਗੀ ਤੁਹਾਨੂੰ ਤੇ ਆਪਾਂ ਹੁਣ ਨਾ ਬਲੌਗ the and ਵੀ ਇੱਥੇ ਹੀ ਕਰਦੇ ਹਾਂ।
जाते हो ਲਿਵਰ ਦਾ ਯਾਨੀ ਲਿਵਰ
ਜੇਕਰ ਤੁਹਾਨੂੰ ਬਲੌਗ ਪਸੰਦ ਆਉਂਦੇ ਨੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
करके आप बाईपास करा लो,
ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ।
ऑपरेशन करा लगा लिया, कैंसर तो वहीं पे निकल गया, धीरे करके सर दर्द है, उसमें मेडिकल के थ्रू आप ट्रीटमेंट कराते हो, तो जो ट्यूमर है, जो लीजन है, वो धीरे धीरे करके डिजॉल्व होना शुरू होता है, धीरे धीरे करके रिजॉल्व होना शुरू करता है।
ਤਦ ਤੱਕ ਲਈ Sat SHREE AAKAL JI, ਬਾਏ ਬਾਏ। ਘੁੱਟ ਕੇ ਨਾ ਮੈਂ ਲੱਸੀ ਸਾਰੀ ਉਹ ਕੱਢ ਦੂੰਗੀ।
बार-बार परेशानी हो रही थी, दर्द हो रहा था, या वो जो गांठ थी जिसकी वजह से रुकावट आ रही थी, उस सब में इम्प्रूवमेंट दिखना शुरू होता है।
ਲੱਸੀ ਤਾਂ ਕਾਹਨੂੰ ਹੁੰਦੀ ਹੈ, ਦੁੱਧ ਹੀ ਹੁੰਦਾ ਇਹ। ਆਪਾਂ ਕਿਹੜਾ ਜਾਗ ਲਾ ਕੇ ਕਰਿਆ ਇਹ, ਇੱਦਾਂ ਹੀ ਮਲਾਈ ਰੜਕੀ ਹੈ।
नर्वस में।
ਉਬਾਲੀ ਵਾਲਾ ਹੀ ਹੁੰਦਾ ਇਹ, ਉਬਾਲੀ ਵਾਲਾ ਜਿਹੜੇ ਮਲਾਈ ਆਉਂਦੀ ਹੈ ਨਾ, ਉਹੀ ਰੱਖ ਦਿੰਦੇ ਆ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ।